ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਆਪਾਂ ਆਏ ਹੋਏ ਆ ਬਾਈ ਪਨੀਰੀ ਲੈਣ। ਸਵੇਰੇ ਆਪਾਂ ਗਏ ਬਾਈ ਗਾਗੇਵਾਲ, ਉਦੋਂ ਆਪਾਂ ਬਲੌਗ ਨਹੀਂ ਬਣਾਇਆ ਬਾਈ, ਉਦੋਂ ਵੀ ਨਹਿਰ ਦੇ ਕਿਨਾਰੇ ਕਿਨਾਰੇ ਗਏ। ਅੱਜ ਵੀ ਬਾਈ ਹੁਣ ਆਪਾਂ ਜਾ ਰਹੇ ਆ ਪੁੰਨਾਵਾਲ, ਫੱਕ ਲੈਣ ਜਾ ਰਹੇ ਆ ਬਾਈ ਡੋਗਰੂ ਸ਼ਾਹ ਦੀ ਆਪਾਂ। ਤੇ ਇੱਥੋਂ ਆਪਾਂ ਨੂੰ ਤੀਹ ਕਿਲੋ ਵੀ ਮਿਲ ਗਿਆ ਸੀਗਾ ਗਾਗੇ ਵਾਲੋਂ, ਤੇ ਥੋੜਾ ਜਿਹਾ ਵੀ ਘਟਦਾ ਸੀਗਾ, ਉਹ ਆਪਾਂ ਹੁਣ ਚੱਲੇ ਆ ਪੁੰਨਾਵਾਲ ਲੈਣ ਬਾਈ ਰਿਸ਼ਤੇਦਾਰੀ ਚੋਂ, ਮਾਮੇ ਕਾ ਕੋਲੋਂ, ਪਹਿਲਾਂ ਭੂਆ ਕੋਲੋਂ ਲੈ ਕੇ ਆਏ ਆ। ਤੇ ਆਹ ਦੇਖ ਲਓ ਬਾਈ ਨਹਿਰ ਦੇ ਨਜ਼ਾਰੇ, ਪੰਜਾਬ ਦੀ ਖੂਬਸੂਰਤੀ ਦੇਖੋ ਯਾਰ, ਪਾਣੀ ਇੱਥੇ ਬਿਜਲੀ ਬਣਦੀ ਹੈ ਬਾਈ। ਤੇ ਕਿਹੜਾ ਪਿੰਡ ਆ ਉਸਨੇ ਇਹ? ਕਾਂਜਲਾ, ਕਾਂਜਲਾ ਵੀਰੇ, ਕਾਂਜਲੇ ਕੋਲੇ ਆਪਾਂ ਪਹੁੰਚ ਗਏ ਹਨਾ।
ਕਾਂਜਲਾ
ਤੇ ਆਹ ਦੇਖੋ ਤੁਸੀਂ ਨਹਿਰ ਤੇ ਬਿਜਲੀ ਬਣਦੀ, ਦੇਖੋ ਨਹਿਰ ਬਾਬੇ, ਸਿਰਾ ਕੰਮ ਦੇਖੋ, ਐਨ ਐਂਡ ਕੰਮ ਹੋਇਆ ਪਿਆ ਜੀ ਪੂਰਾ। ਤੇ ਫੱਕ ਵੀਰੇ ਆਪਾਂ ਅੱਜ ਲੈ ਕੇ ਆਉਣੀ ਆ। ਇੱਕ ਵਾਰ ਬਾਈ ਰੱਬ ਮੀਂਹ ਪਾ ਆਂਦਾ ਯਾਰ, ਵਾਹਣ ਤਿਆਰ ਹੋਣ ਚ ਹੀ ਨਹੀਂ ਆ ਰਿਹਾ, ਕੀ ਕਰੀਏ ਯਾਰ। ਤੇ ਹੁਣ ਦੇਖਦੇ ਆ ਜੇ ਰੱਬ ਮਿਹਰ ਕਰੂਗਾ, ਕਿਰਪਾ ਰੱਖੇ, ਬਾਰਿਸ਼ ਨਾ ਪਾਵੇ ਹਨਾ, ਤਾਂ ਆਪਾਂ ਉਹ ਕਰ ਲਈਏ ਤੇ ਸੈੱਟ ਹੋ ਜੂ ਕੰਮ ਆਪਣਾ ਵਧੀਆ, ਤੇ ਫੱਕ ਵੇਚ ਜੂਗੀ ਬਾਈ। ਤੁਹਾਨੂੰ ਫੱਕ ਬੀਜ ਦੀ ਵੀ ਦਿਖਾਵਾਂਗੇ। ਆਹ ਦੇਖੋ ਤੁਸੀਂ ਨਹਿਰ ਦਾ ਵੀਰੇ ਪਾਣੀ ਪਹਿਲਾਂ ਤਾਂ ਐਨ ਸਿਰਾ ਨਾ ਕੰਮ। ਤੇ ਹੁਣ ਬਾਈ ਆਪਾਂ ਜਾ ਰਹੇ ਹਾਂ ਪੁੰਨਾਵਾਲ, ਪੁੰਨਾਵਾਲ ਤੋਂ ਆਪਾਂ ਬਸ ਪਨੀਰੀ ਚੱਕ ਕੇ ਨਾਲ ਦੀ ਨਾਲ ਮੁੜ ਜਾਣਾ। ਟਾਈਮ ਬਾਈ ਹੋ ਚੁੱਕਿਆ ਹੈਗਾ, ਸ਼ਾਮ ਦੇ ਛੇ ਵੱਜ ਗਏ ਹੋਣਗੇ ਹਨਾ, ਤੇ ਲੇਟ ਹੋ ਗਏ ਥੋੜਾ ਯਾਰ, ਕੀ ਕਰੀਏ ਬਾਈ, ਮਜਬੂਰੀਆਂ ਨੇ, ਹੁਣ ਜ਼ਰੂਰੀ ਹੈ ਕੰਮ ਉਹ ਵੀ ਕਰਨਾ ਹਨਾ। ਤੇ ਹੁਣ ਬਾਈ ਤੁਹਾਨੂੰ ਪੁੰਨਾ ਵਾਲੇ ਜਾ ਕੇ ਮਿਲਦੇ ਆ। ਯਾਰ ਉਹ ਪਨੀਰੀ ਲੈ ਆਏ ਆਪਾਂ ਕਾਂਜਲੇ, ਦੁਬਾਰੇ ਆ ਗਏ ਨਹਿਰ ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਦੇਖ ਲਓ ਬਾਬੇ, ਅੱਜ ਥੱਕ ਗਏ, ਪਹਿਲਾਂ ਗਾਗੇ ਵਾਲ ਗਏ ਪਨੀਰੀ ਲੈਣ, ਫਿਰ ਇੱਧਰ ਆਏ ਪੁੰਨਾ ਵਾਲ। ਆਹ ਦੇਖੋ ਬਾਈ, ਆਹ ਬਾਰਾਂ ਕਿਲੋ ਵਾਸਤੇ ਵੀਹ ਵਾਸਤੇ ਐਡੀ ਦੂਰ ਆਏ ਹੈਗੇ। ਤੇ ਆਹ ਤੁਹਾਨੂੰ ਦਿਖਾਉਣੇ ਆ ਬਾਈ ਬਾਹਰਲਾ ਵਿਊ ਉੱਤਰ ਕੇ ਗੱਡੀ ਚੋਂ। ਤੇ ਗੱਡੀ ਮੈਂ ਬੰਦ ਕਰਦੀ ਹੈ ਹਨਾ, ਲਾਈਟਾਂ ਕਰਦੀ ਹੈ ਬੰਦ। ਹੁਣ ਤੁਹਾਨੂੰ ਉੱਤਰ ਕੇ ਦਿਖਾਉਣੇ ਆ ਬਾਬੇ ਵਿਊ ਬਾਹਰਲਾ। ਹਨੇਰਾ ਹੋ ਗਿਆ ਪੂਰਾ, ਦੇਖੋ ਲਾਈਟਾਂ ਪੈਣ ਲੱਗ ਗਈਆਂ। ਹੁਣ ਪਿੰਡ ਵੀ ਜਾਣਾ ਹਜੇ। ਆਹ ਨਹਿਰ ਆ ਗਈ, ਹੁਣ ਇੱਥੇ ਇੱਕ ਅੱਧੀ ਰੀਲ ਰੂਲ ਬਣਾਉਣੇ ਆ। ਨਲਕੇ ਤੋਂ ਪਾਣੀ ਪੀਂਦੇ ਆ ਨਾਲੇ ਬਾਬਾ, ਨਲਕੇ ਦਾ ਪਾਣੀ ਠੰਡਾ ਹੁੰਦਾ। ਆਹ ਬਣਾਈ ਵਲੌਗ, ਫੜੀ ਵੀਡੀਓ, ਪਾਣੀ ਪੀ ਕੇ ਦਿਖਾਈ ਆਪਾਂ ਇਹਨਾਂ ਨੂੰ। ਆਹ ਦੇਖੋ ਯਾਰੋ, ਇਹ ਪੰਜਾਬ ਦੀਆਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ। ਆਹ ਦੇਖੋ ਬਈ, ਐ ਨਲਕਾ ਗੇੜਨਾ ਪੈਂਦਾ ਜੀ। ਪਾਣੀ ਦੇਖੋ ਬਾਬਾ, ਬਰਫ਼ ਵਰਗਾ ਹੋਊ ਜਮਾਂ।
ਬਾਲੇ ਥੋੜੇ ਰਹਿ ਗਏ ਨਲਕੇ ਵੀ ਆਪਣੇ ਹਨਾ।
ਸਵਾਦ ਆ ਗਿਆ ਬਾਬਾ, ਮੈਂ ਕਹਿਣਾ ਬੜਾ ਠੰਡਾ ਪਾਣੀ ਆ ਓਏ, ਨਾਲੇ ਸਵਾਦ। ਬਿਸਲਰੀ ਇਹਦੀ ਕੀ ਰੀਸ ਕਰੂ ਯਾਰ ਬਾਹਰਲਾ ਪਾਣੀ। ਐ ਨਜ਼ਾਰਾ ਆ ਗਿਆ ਬਾਈ। ਅੱਜ ਜਿੰਮ ਨਹੀਂ ਜਾਇਆ ਗਿਆ, ਛੁੱਟੀ ਵੱਜ ਗਈ, ਉਹ ਬੀਜੀ ਆ, ਕੱਲ ਨੂੰ ਪਨੀਰੀ ਬੀਜ ਕੇ ਵਿਹਲੇ ਆ। ਇਹ ਤੋਂ ਬਾਅਦ ਉਹ ਦੇਖੋ ਬਾਈ, ਉੱਥੇ ਬਣਦੀ ਹੈ ਬਿਜਲੀ, ਪੀਲਾ ਪਾਣੀ ਤੂੰ ਲੈ। ਤੇ ਉਹ ਸਾਹਮਣੇ ਬਾਈ ਜਿਹੜਾ ਉੱਥੇ ਹੈ ਗ੍ਰਿਡ, ਉੱਥੇ ਬਿਜਲੀ ਬਣਦੀ ਹੈਗੀ, ਦੇਖ ਸਕਦੇ ਹੋ ਜਿਵੇਂ ਤੁਸੀਂ। ਹੁਣ ਇੱਥੇ ਇੱਕ ਅੱਧੀ ਰੀਲ ਰੂਲ ਬਣਾਉਣੇ ਆ, ਦੇਖਦੇ ਆ। ਊਂ ਤਾਂ ਆਪਣੀਆਂ ਰੀਲਾਂ ਚੱਲਦੀ ਨਹੀਂ, ਕੋਈ ਲਾਈਕ ਹੀ ਨਹੀਂ ਕਰਦਾ ਯਾਰ। ਚਲੋ ਫਿਰ ਵੀ ਕੋਈ ਗੱਲ ਨਹੀਂ। ਨਲਕੇ ਬਹੁਤ ਥੋੜੇ ਰਹਿ ਗਏ। ਪਾਣੀ ਦੇਖੀ ਉਸਨੇ ਤੂੰ ਜਮਾਂ ਐਨ ਬਰਫ਼ ਵਰਗਾ, ਨਾਲੇ ਐ ਲੱਗੂ ਜਿਵੇਂ ਭੈਣ ਨਾਲ ਬਿਸਲਰੀ ਵੀ ਨਹੀਂ ਰੀਸ ਕਰਦਾ ਯਾਰ ਇਹ ਪਾਣੀ ਦੀ।
ਪਨੀਰੀ ਬਾਈ ਆਪਾਂ ਦੇਖਦੇ ਹਾਂ ਪੰਦਰਾਂ ਸੌ ਨੌ ਲਾਵਾਂਗੇ ਛੱਬੀ ਦੀ ਥਾਂ ਤੇ। ਸਾਡਾ ਇਰਾਦਾ ਪਹਿਲਾਂ ਛੱਬੀ ਦਾ ਸੀ, ਹੁਣ ਛੱਬੀ ਬਦਲ ਕੇ ਪੰਦਰਾਂ ਸੌ ਨੌ ਲਾਵਾਂਗੇ, ਕਿਉਂਕਿ ਰੇਟ ਆ ਗਿਆ ਤਾਰ ਪਾਰ ਹੈ। ਰਿਸਕ ਲੈਣਾ ਸਿੱਖੋ। ਆ ਖੜੀ ਹੈ ਗੱਡੀ ਬਾਬੋ, ਗੱਡੀ ਦਾ ਵੀ ਹਾਲਾਤ ਦੇਖ ਲਓ ਬੁਰੇ ਹੋ ਗਏ। ਦੇਖ ਲਓ ਕਿੰਨਾ ਮੀਂਹ ਪਿਆ ਹੈਗਾ, ਤੁਹਾਨੂੰ ਦਿਖਾਉਣੇ ਆ। ਗੱਡੀ ਤੇ ਵੀ ਐ ਮਿੱਟ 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 ਚੜਿਆ ਪਿਆ, ਦੇਖ ਲਓ ਲੈ। ਹਾਂ ਦੇਖ ਲਓ, ਐ ਰੇਤਾ ਚੜਿਆ ਪਿਆ ਬਾਬੇ ਗੱਡੀ ਤੇ ਇੰਨਾ ਇੰਨਾ। ਇਹਨੂੰ ਵੀ ਧੋਣੇ ਨਾਲ ਟਰੈਟ ਧੋਣੇ ਆ। ਚਲੋ ਬਾਈ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ, ਹੁਣ ਅਸੀਂ ਪਿੰਡ ਜਾਂਦੇ, ਹਨੇਰਾ ਹੋ ਗਿਆ। ਹਾਂਜੀ ਬਾਈ ਕੀ ਹਾਲ ਚਾਲ ਹੈ? ਆਪਾਂ ਪਨੀਰੀ ਬੀਜਣ ਆ ਗਈ ਬਾਈ। ਦੇਖੋ ਮੰਜੀ ਰਾਤੀ ਵਾਲਾ ਨਹੀਂ ਜਮਾ। ਦੇਖੋ ਬਾਬਾ ਲੱਗਦੀ ਆ ਨਾ ਮੰਜੀ। ਟਰੈਟ ਦੇ ਟਾਇਰ ਵੀ ਦੇਖੋ ਤੁਸੀਂ ਕਿਵੇਂ ਕਰਦਾ, ਟਰੈਟ ਵੀ ਦੇਖੋ ਚੱਕਰ ਤੋੜ ਕੇ ਦਿਖਾਵੇ ਯਾਰ ਆਪਾਂ ਨੂੰ। ਆਹ ਦੇਖੋ ਖੁੱਬਦਾ ਬਾਬਾ ਟਰੈਟ, ਦੇਖੋ ਬੰਦ ਹੋਣ ਨੂੰ ਪੈਂਦਾ। ਆਪਾਂ ਲੈ ਚੱਕਦੀ ਲਿਫਟ ਥੋੜੀ ਜਿਹੀ, ਥੋੜੀ ਜਿਹੀ ਲਿਫਟ ਚੱਕਦੀ। ਦੇਖੋ ਬਾਬੋ ਐ ਨਜ਼ਾਰਾ ਆਉਂਦਾ ਬਾਬੇ ਵਾਹਣ ਵਾਹਣ ਦਾ। ਦੇਖੋ ਆਹ ਫੇਰ ਤੇ ਲਾਤੀ ਮੰਜੀ ਬਾਬੇ, ਟਰੈਟ ਬਾਬੇ ਜਾਂਦਾ, ਫੇਰ ਚੱਕਦੀ ਮੰਜੀ, ਫੇਰ ਲਾਤੀ। ਐਂ ਸਵਾਦ ਲਈਦਾ ਬਾਬਾ ਆਪਾਂ ਖੇਤ ਬਸ, ਇਹੀ ਨਜ਼ਾਰੇ ਨੇ। ਜ਼ੋਰ ਲਵਾ ਲਵਾਈ ਦੇਖੀ ਦਾ ਚੀਜ਼ਾਂ ਦਾ। ਬਾਲੇ ਭਰ ਜਾਂਦੇ ਆ ਬਾਬੇ ਹਾਲ ਕਦੇ ਕਦੇ। ਤੁਹਾਨੂੰ ਗਾਹਾਂ ਦਿਖਾਉਣਾ ਇੱਕ ਮਿੰਟ ਦੁਬਾਰੇ। ਆਹ ਦੇਖੋ ਬਾਬੇ ਜਾਂਦਾ ਸੁਪਰ ਸੀਡਰ ਵਾਂਗੂ ਵਾਹੁਣੇ ਆਪਾਂ ਵਾਹਣ, ਬਾਹਲਾ ਨਜ਼ਾਰਾ ਆਉਂਦਾ ਹੈਗਾ। ਦੇਖਿਓ ਹੁਣ ਟਰੈਟ ਜਾਂਦਾ ਗਿਆ, ਟਰੈਟ ਬਾਬੇ ਮਰ ਗਿਆ ਜਮੀ। ਦੇਖੋ ਫੇਰ ਜਾਂਦਾ ਬਾਈ। ਟਰੈਟ ਦਾ ਵੀ ਕਸੂਰ ਨਹੀਂ ਹੈਗਾ, ਤੁਸੀਂ ਹਾਲਤ ਹੀ ਦੇਖੋ ਫਿਰ ਜਾਂਦੇ ਆ ਨਾ ਐਨ ਥੱਲੇ ਗੁੜ ਤੇ। ਟਰੈਟ ਵੀ ਦੇਖੋ ਜਮਾ ਮਾੜਾ ਮਾੜਾ ਤੁਰਦਾ ਹੈਗਾ। ਟਰੈਟ ਦੇ ਵੀ ਬਾਈ ਕੀ ਕੋਈ ਕਸੂਰ ਨਹੀਂ ਹੈਗਾ। ਇੱਕ ਵਾਹਣ ਗਿੱਲੇ ਨੇ ਹੁਣ, ਇੱਕ ਬਾਈ ਅੜਿਆ ਮੇਰੇ ਥੱਲੇ ਹੋਇਆਗਾ। ਜੇ ਕਿਸੇ ਸਿਆਣੇ ਡਰਾਈਵਰ ਥੱਲੇ ਹੁੰਦਾ ਤਾਂ ਟਰੈਟ ਵਧੀਆ ਚੱਲੀ ਵੀ ਜਾਵੇ। ਮੈਂ ਤਾਂ ਬਾਬਾ ਚੀਜ਼ ਦੀ ਜਾਨ ਕੱਢ ਦਿੰਦਾ ਜਮਾ। ਮੈਂ ਜਿੰਨਾ ਚਿਰ ਜਮਾ ਚੀਜ਼ ਮਰਦੀ ਨਹੀਂ ਹੈਗੀ ਹੈ ਨਾ, ਚੀਜ਼ ਕਹਿੰਦੀ ਨਹੀਂ ਵੀ ਇਸ ਤੋਂ ਬਾਅਦ ਮੇਰਾ ਕੁਝ ਟੁੱਟੂਗਾ, ਓਨਾ ਚਿਰ ਨਹੀਂ ਹਟਦਾ ਬਾਬਾ ਜ਼ੋਰ ਲਵਾਉਣ। ਓਹੋ ਸੌਰੀ ਸੌਰੀ ਸੌਰੀ, ਵੱਡੇ ਗਰੇਵਾਲ ਵਾਲਾ ਕੰਮ ਹੋ ਗਿਆ ਜੀ ਬਾਬਾ। ਲਿਫਟ ਚੱਕੀ ਤੇ ਗੇੜਾ ਦੇਤਾ ਸੀ, ਬੈਕ ਕਰ ਲਈਏ ਥੋੜਾ ਜਿਹਾ। ਵਾਹਣ ਥੋੜੇ ਜਿਹੇ ਗਿੱਲੇ ਨੇ ਬਾਈ, ਸੰਦਾਂ ਦਾ ਵੀ ਕਸੂਰ ਨਹੀਂ ਹੈਗਾ, ਸੰਦ ਵੀ ਵਿਚਾਰੇ ਕੀ ਕਰਨ, ਵਾਹਣ ਗਿੱਲੇ ਬਾਹਲੇ ਨੇ। ਪਰ ਜਿੰਨਾ ਕੁ ਬਾਹਿਆ ਬਾਬੇ ਐਨ ਪੱਟਦਾ ਜਮਾ। ਤੁਹਾਨੂੰ ਅੱਗੇ ਦਿਖਾਉਣਾ ਜਦੋਂ ਪਨੀਰੀ ਬੀਜਣ ਲੱਗ ਗਏ। ਤੇ ਹਾਂਜੀ ਬਾਈ ਗਾਲਾਂ ਗੂਲਾਂ ਦੇ ਕੇ ਆਪਾਂ ਨੂੰ ਤਾਰਦਾ ਟਰੈਕਟਰ ਤੋਂ। ਕਹਿੰਦੇ ਐਂ ਤੂੰ ਟਰੈਕਟਰ ਉਹ ਕਰ ਦੇਗਾ ਖਰਾਬ, ਕਹਿੰਦੇ ਤੂੰ ਤਾਂ ਜ਼ੋਰ ਹੀ ਬਾਹਲਾ ਲਵਾਉਣਾ ਹੈ ਮੰਜੀ ਲਾ ਕੇ, ਕਹਿੰਦੇ ਕਿਹੜਾ ਆਪਾਂ ਤੇਲ ਕੱਢਣਾ ਥੱਲੋਂ ਸਾਊਦੀ ਅਰਬ ਵਾਂਗੂ। ਤੇ ਆਪਾਂ ਨੂੰ ਲਾਤਾ ਤੇ ਆਪਾਂ ਬਾਈ ਪੱਖਾ ਲਾ ਕੇ ਅੰਦਰ ਪੈ ਗਏ। ਠੀਕ ਹੈ, ਆਹ ਰੇਹ ਲਿਆਂਦਾ ਪਿਆ ਬਾਬਿਓ, ਇਹ ਆਪਾਂ ਮੱਕੀ 'ਚ ਸਿੱਟਣਾ। ਆਹ ਪਿਆ ਊਸਾ ਦਾ ਵੀ, ਇਹ ਆਪਾਂ ਦੋ ਤਿੰਨ ਦਿਨਾਂ ਨੂੰ ਬੀਜਾਂਗੇ। ਤੇ ਆਹ ਪਈ ਆ ਦਵਾਈ ਬਾਈ ਜਿਹੜੀ ਉਹ ਚ ਪਾਉਣੀ ਆ ਫੱਕ 'ਚ ਕੱਖਾਂ ਵਾਸਤੇ, ਇਹ ਬਾਅਦ 'ਚ ਸਿੱਟਾਂਗੇ ਮਿੱਟੀ 'ਚ ਰਲਾ ਕੇ। ਤੇ ਆਹ ਬੀ ਭਿਉਂਤਾ ਪਿਆ ਹੈਗਾ, ਆਹ ਪਿਆਉਂਤਾ ਪਿਆ ਹੈਗਾ ਊਸਾ ਦਾ ਵੀ, ਇਹ ਅੱਜ ਬੀਜਾਂਗੇ। ਉਹ ਮਾਰੀ ਜਾਂਦਾ ਸੁਹਾਗਾ ਬਾਈ ਜੀ, ਜਦੋਂ ਸੁਹਾਗਾ ਮਾਰਤਾ ਉਹਨੇ, ਇਸ ਤੋਂ ਬਾਅਦ ਵੱਟਾਂ ਪਾ ਕੇ ਬੀਜ ਦੇਣਾ ਆਪਾਂ। ਇਹ ਤੋਂ ਪਹਿਲਾਂ ਆਪਾਂ ਨੂੰ ਉਤਾਰਦਾ ਸਾਈਡ ਤੋਂ। ਕਸੌਲੀ ਨਵਾਂ ਸੰਦ ਬਣਾ ਲਿਆ ਆਪਾਂ। ਪ੍ਰੋਟੀਨ ਆ ਗਿਆ ਬਾਬੇ ਆਪਣਾ ਖੇਤ, ਸਰੀਰ 'ਚ ਕੋਈ ਘਾਟ ਨਹੀਂ ਬਣੀ ਚਾਹੀਦੀ। ਘਰੋਂ ਪ੍ਰੋਟੀਨ ਆ ਗਿਆ ਬਣ ਕੇ, ਦੇਖੋ ਬਾਬੇ ਇੰਨਾ ਖਿਆਲ ਰੱਖਦੇ ਨੇ ਕਰਦੇ ਆਪਣਾ। ਪ੍ਰੋਟੀਨ ਭੇਜਿਆ ਸਪੈਸ਼ਲ ਆਪਾਂ ਨੂੰ ਪੀਣ ਵਾਸਤੇ ਖੇਤ, ਵੀ ਮੁੰਡੇ ਕੰਮ ਕਰਨ ਗਏ ਨੇ, ਕਿਤੇ ਡਾਈਟ 'ਚ ਹੋਣਾ ਹੋ ਜੇ। ਪੀਣ ਲੱਗਿਆ ਹਾਂ। ਹੂੰ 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 ਸ਼ੇਕ ਆ ਬਾਬੇ, ਬਨਾਨਾ ਸ਼ੇਕ। ਮੈਂ ਕਹਿਣਾ ਬਾਹਲਾ ਸਿਰਾ ਬਣਿਆ, ਬਰਫ ਬੁਰਫ ਪਾਈ ਹੋਈ ਹੈ ਵਧੀਆ। ਫੱਕ ਪਿਆਉਂਦੀ ਕੋਈ ਨਾ। ਚੱਲ ਇੱਧਰ ਸਾਡਾ ਵੀਰ ਨੇ ਬਾਰੂ ਨੇ ਸੁੱਖਾ ਬਾਲਿਆ ਆਪਦੇ ਵਾਸਤੇ ਸਪੈਸ਼ਲ।
ਬਾਹਰ ਨਾ ਹੈ।
ਬਾਲਣਾ ਚਾਹ ਧਰਦੇ ਆ, ਚੱਲ ਠੀਕ ਆ,
ਹੋਰ ਆ ਚਾਹ ਚਾਹ ਬਣਾਉਣੀ ਹੈ, ਫੇਰ ਧਰ ਦੇਣੀ ਤੁਹਾਨੂੰ।
ਚਾਹ ਇਦੋਂ ਬਾਅਦ ਧਰਦੀ। ਬਰਫ ਬੁਰਫ ਪਾਤੀ, ਪੱਖਾ ਚੱਲੀ ਜਾਂਦਾ ਐਨ ਓਕੇ ਆ ਕੰਮ ਕੋਠੇ ਦਾ ਆਪਣੇ ਦਾ। ਬੀਜ ਆਪਾਂ ਅੱਜ ਫੱਕ ਬੀਜ ਕੇ ਇਦੋਂ ਬਾਅਦ ਵਿਹਲੇ ਆ, ਮੱਕੀ 'ਚ ਰੇਹ ਸਿੱਟ ਦਈਏ, ਬਸ ਆਹੀ ਕੰਮ ਨੇ ਆਪਣੇ ਕੋਲ, ਇਦੋਂ ਬਾਅਦ ਵਿਹਲੇ ਆ। ਆਹ ਹੁਣ ਆਪਾਂ ਪ੍ਰੋਟੀਨ ਪੀਨੇ ਆ ਬਹਿ ਕੇ ਵਧੀਆ ਬੈੱਡ ਤੇ ਟੌਰ ਨਾਲ। ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਫੇਰ ਕੀ ਬਣਦਾ। ਹਾਂਜੀ ਬਾਬਿਓ, ਮੀਂਹ ਆ ਗਿਆ ਬਾਈ, ਵਾਹਣ ਵਾਹੀ ਜਾਂਦਾ ਸੀਗਾ, ਮੀਂਹ ਆ ਗਿਆ ਦੇਖੋ। ਆਹ ਵਿਚਾਲੇ ਛੱਡ ਕੇ ਜਾਣਾ ਪੈ ਰਿਹਾ। ਇੱਧਰ ਸੁਹਾਗਾ ਮਾਰ ਕੇ ਆਪਾਂ ਫੱਕ ਨੂੰ ਵਾਹਣ ਤਿਆਰ ਕਰਤਾ। ਤੇ ਆਹ ਬਾਈ ਫੇਰ ਗਾਲਾਂ ਵਾਲੇ ਕੰਮ ਯਾਰ, ਆਹ ਕੋਈ ਬਸ ਸੁਣੋ ਨਾ ਯਾਰ, ਉਹੀ ਗੱਲ, ਬਸ ਗਾਲਾਂ ਲੈਣ ਵਾਲੇ ਕੰਮ ਬਾਈ। ਕੋਈ ਵਾਹਣ ਛੱਟ ਗਿਆ ਜੇ ਟਾਇਰ ਤੇ ਟਾਇਰ 'ਚ ਵੜ ਜਾਂਦੀ, ਕਿੱਡੀ ਵੱਡੀ ਉਹ ਸੀ ਯਾਰ। ਆਪਣੇ ਤੇ ਇੱਥੇ ਕੱਖ ਨਹੀਂ ਕੁੱਖ ਨਹੀਂ ਬਾਬਾ, ਵੀ ਆਪਣੀ ਗਲਤੀ ਆ, ਠੀਕ ਹੈ। ਇਹ ਕਿਸੇ ਦੀ ਜਾਂ ਤਾਂ ਕੋਈ ਭੁੱਲ ਕੇ ਗਿਆ ਤਾਂ ਬਾਈ ਉਹਦੀ ਹੈ, ਤਾਂ ਜਿਹਦੀ ਵੀ ਹੈ ਬਾਬਾ ਧਿਆਨ ਰੱਖਿਆ ਕਰੋ ਮਾੜਾ ਜਿਹਾ, ਟਾਇਰ ਥੱਲੇ ਆ ਜਾਂਦੀ, ਟਾਇਰ ਦਾ ਹੋ ਗਿਆ ਸੀ ਕੰਮ। ਇਹਦਾ ਚੱਲ ਨਿਗਾਹ ਪੈ ਗਈ, ਵਾਹਿਗੁਰੂ ਨੇ ਰੋਕਤਾ ਮੌਕੇ ਤੇ। ਮੀਂਹ ਆ ਗਿਆ ਬਾਬਾ ਪੂਰਾ ਫੁੱਲ ਐਨ ਮੌਸਮ ਤੁਸੀਂ ਦੇਖ ਸਕਦੇ ਹੋ। ਆਪਾਂ ਸਿਰਾ ਕਰਾਤਾ ਚਾਰੇ ਪਾਸੇ, ਵਾਹਣ ਵੂਹਣ ਵਾਹ ਕੇ ਫੱਕ ਵਾਲਾ ਤਿਆਰ ਕਰਤਾ, ਸਾਗਾ ਮਾਰਤਾ। ਹੁਣ ਇਹ ਤੇ ਵੀਹ ਭਿਉਂਤਾ ਪੈ ਗਿਆ, ਬਸ ਸਿੱਟ ਕੇ ਵੀਹ ਪਾਣੀ ਛੱਡ ਦੇਣਾਗਾ, ਇਸ ਤੋਂ ਬਾਅਦ ਓਕੇ ਕਰ ਦੇਣਾ ਕੰਮ। ਜਿਵੇਂ ਮੱਕੀ ਵੀ ਐਨ ਸਿਰਾ ਹੋਈ ਪਈ ਆਪਣੀ, ਮੱਕੀ ਤੇ ਵੀ ਰੇਹ ਸਿੱਟਣਾ ਸੀਗਾ, ਚਲੋ ਨਹੀਂ ਸਿੱਟਿਆ ਗਿਆ, ਮੀਂਹ ਆ ਗਿਆ। ਹੁਣ ਬਾਈ ਮੈਂ ਉਹ ਕਰਕੇ ਹਟਿਆਗਾ, ਵਾਹਣ ਵਿਚਾਲੇ ਛੱਡ ਕੇ ਆਇਆ। ਉਹ ਬੜਾ ਰੈਟ ਦੇਖੋ, ਆਹ ਬਾਤ ਆ ਸਾਰਾ ਇੰਨਾ ਕੁ ਰਹਿ ਗਿਆ, ਫੇਰ ਵਾਹਣਾ ਚਾਹ ਚੂਹ ਪੀ ਲਈਏ, ਰੋਟੀ ਰਾਟੀ ਖਾ ਲਈਏ, ਕਿਰਪਾ। ਤੇ ਚਲੋ ਬਾਈ ਧੰਨਵਾਦ ਸਾਰਿਆਂ ਦਾ। ਹੁਣ ਓਕੇ ਕਬੀਜਤੀ ਯਾਰ, ਉਹ ਸਾਰਾ ਕੰਮ ਓਕੇ ਕਰਤਾ, ਪਾਣੀ ਵੀ ਲਾਤਾ, ਮੱਕੀ 'ਚ ਰੇਹ ਵੀ ਸਿੱਟਤਾ। ਹੁਣ ਆਪਾਂ ਚੱਲੇ ਆਂ ਬਾਈ ਆਟਾ ਦਾਣਾ ਚੱਕਣ, ਜੰਗ ਕਰਕੇ ਪਿਆ ਹੋਇਆ ਸੀਗਾ ਜ਼ਿਆਦੇ। ਹੁਣ ਆਪਾਂ ਆਏ ਆ ਹੁਸਨੇ ਕੋਲੇ। ਆਹ ਹੁਸਨੇ ਦੀ ਕੋਠੀ ਆ ਯਾਰ, ਉਹ ਪਾਤੀ ਕੋਠੀ ਰੋਡ ਤੇ ਜਮਾ। ਆਹ ਦੇਖ ਲਓ, ਆਹ ਰੋਡ ਜਾਂਦਾ ਹੈਗਾ ਜਮਾ ਰੋਡ ਤੇ ਪਾਤੀ। ਹੁਣ ਇਹਦੇ ਮੂਹਰੇ ਦਰਵਾਜ਼ਾ ਪਾਉਣਾ, ਪਹਿਲਾਂ ਆਪਾਂ ਪਾਵਾਂਗੇ ਫਿਰ ਇਹਦੇ ਪਾਵਾਂਗੇ ਦਰਵਾਜ਼ਾ। ਆਹ ਦੋ ਮੋਟਰਾਂ ਨਾਲ ਖੜਿਆ ਬਾਬਾ ਆਪਣੇ, ਆਹ ਖੜਾ ਆਪਣਾ ਬੁੱਲ ਟਰੈਕਟਰ ਵਾਲਾ ਸੱਤ ਸੌ ਪੈਂਤੀ ਬਾਬੋ, ਅੱਗ ਚੀਜ਼ ਖੜੀ ਅੱਗ ਦੇਖੋ, ਆਹ ਅੱਗ ਚੀਜ਼ ਆ ਬਾਬਾ। ਹੁਣ ਤੁਹਾਨੂੰ ਕੋਠੀ ਦਿਖਾਉਣੇ ਆ। ਆਹ ਹੁਸਨੇ ਦਾ ਹੈਗਾ ਬਾਬਾ ਡਰਾਇੰਗ ਰੂਮ, ਤੇ ਆਹ ਆਹ ਹੈਗਾ ਬੈੱਡਰੂਮ, ਨਹੀਂ ਆਹ ਹੈਗਾ ਸਟੋਰ ਰੂਮ, ਆਹ ਹੈਗਾ ਬੈੱਡਰੂਮ, ਤੇ ਉਧਰ ਪੂਜਾ ਰੂਮ ਹੈ, ਆਹ ਪੂਜਾ ਰੂਮ।
ਤੇ ਆ ਆ ਗਈ ਉਹ ਆਪਣਾ ਕਿਚਨ, ਤੇ ਆ ਆ ਗਿਆ ਦੂਜਾ ਉੱਪਰ ਹਜੇ ਪੋਰਸ਼ਨ ਪਾਉਣਾ ਹੈਗਾ। ਆ ਗਿਆ ਬਾਥਰੂਮ ਬਾਬਿਓ, ਆ ਆ ਗਈ ਵਿਚਾਲੇ ਲੌਬੀ। ਸਿਰਾ ਐਨ ਪੂਰੀ ਵਧੀਆ ਕੰਮ ਕੀਤਾ ਗਾ। ਆਪਾਂ ਹੌਲੀ ਹੌਲੀ ਤਿਆਰ ਕਰਾਂਗੇ ਇਹਨੂੰ, ਪਲਾਸਟਰ ਕਰਾ ਦਾਂਗੇ ਬਸ ਹੁਣ। ਇਸ ਤੋਂ ਬਾਅਦ ਰੰਗ ਰੁੰਗ ਕਰਕੇ ਓਕੇ ਕਰ ਦਾਂਗੇ ਸਾਰੀ। ਤੇ ਉਧਰ ਉਸਨੇ ਦੇ ਪਸ਼ੂ ਬਾਬਾ ਹੁਣ ਰਹਿੰਦਾ, ਜਿਹੜਾ ਰਹਿائش ਆ ਉਸਨੇ ਦੀ, ਉਹ ਪਿੱਛੇ ਹੈਗੀ। ਇੱਧਰ ਮੂਹਰੇ ਥਾਂ ਛੱਡਿਆ ਹੋਇਆ, ਆਪਣੀ ਘਰੇ ਸਬਜ਼ੀ ਲਾਈ ਹੋਈ ਹੈ। ਆਹ ਗੰਡੇ ਨੇ, ਇਹ ਕੱਲ ਨੂੰ ਪੱਟ ਦਾਂਗੇ ਤੇ ਓਕੇ ਕਰ ਦਾਂਗੇ ਕੰਮ। ਆਹ ਸਬਜ਼ੀ ਬਈ ਕਾਗਜ਼ ਪਾ ਕੇ ਲਾਈ ਸੀਗੀ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵਧੀਆ ਸਬਜ਼ੀ ਹੈਗੀ ਆ। ਟਮਾਟਰ ਲੱਗੇ ਪਏ ਨੇ, ਦੇਖੋ, ਆਹ ਦੇਖੋ ਟਮਾਟਰ ਲੱਗੇ ਪਏ ਨੇ ਛੋਟੇ ਛੋਟੇ। ਤੇ ਇੱਧਰ ਵੀ ਸਬਜ਼ੀ ਲੱਗੀ ਪਈ ਹੈਗੀ ਆ, ਤੋਰੀਆਂ, ਮਿਰਚ, ਸ਼ਿਮਲਾ ਮਿਰਚ, ਸਾਰਾ ਕੁਝ ਲੱਗਿਆ ਪਿਆ ਬਾਬੇ। ਇਹ ਕਾਗਜ਼ ਪਾ ਕੇ ਲਾਈ ਸੀਗੀ। ਧੰਨਵਾਦ ਬਾਈ ਸਾਰਿਆਂ ਦਾ ਸਾਡਾ ਬਲੌਗ ਦੇਖਣ ਲਈ। ਸਾਰੇ ਜਾਣੇ ਬਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਅਸੀਂ ਬਈ ਦਾਣਾ ਚੱਕਣ ਜਾਂਦੇ ਆ। ਹੁਣ ਤੁਹਾਨੂੰ ਮਿਲਦੇ ਆ ਅਗਲੇ ਬਲੌਗ 'ਚ। ਧੰਨਵਾਦ।